ਇੱਕ ਜ਼ੋਰਦਾਰ ਤਾੜੀ ਆਪਣੇ ਆਪਣੇ ਮਾਂ-ਬਾਪ ਲਈ ਹੋਣੀ ਚਾਹੀਦੀ ਹੈ। ਹਾਂ, ਜਿਨ੍ਹਾਂ ਨੇ ਦੁਨੀਆ ਦਿਖਾਈ। ਸਿਆਣੇ ਕਹਿੰਦੇ ਆ, ਕਹਿੰਦੇ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ, ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ, ਪਰ ਪਿਓ ਵੀ ਏਸੀ ਤੋਂ ਘੱਟ ਨਹੀਂ ਹੁੰਦਾ, ਬਸ ਕਦੇ ਕਦੇ ਕੰਪਰੈਸ਼ਰ ਗਰਮ ਹੋ ਜਾਂਦਾ। ਹਾਂ, ਕੰਪਰੈਸ਼ਰ ਇਹ ਜ਼ਰੂਰੀ ਹੈ ਜੀ। ਆ ਜਿਹੜਾ ਸੂਰਜ ਹੈ ਨਾ, ਇਹ ਅੱਗ ਦਾ ਗੋਲਾ ਏ, ਸੂਰਜ ਅੱਗ ਦਾ ਗੋਲਾ ਏ, ਪਰ ਇਹ ਬਾਪ ਦੀ ਬਾਪ ਨੂੰ ਇਹਦੀ ਤਰ੍ਹਾਂ ਹੋਣਾ ਪੈਂਦਾ, ਸੂਰਜ ਦੀ ਤਰ੍ਹਾਂ ਭਖਣਾ ਪੈਂਦਾ, ਪੂਰਾ ਗਰਮ ਹੋਣਾ ਪੈਂਦਾ, ਕਿਉਂਕਿ ਜਦੋਂ ਇਹ ਸੂਰਜ ਛਿਪ ਜਾਂਦਾ ਦੁਨੀਆ ਤੇ ਹਨੇਰਾ ਹੋ ਜਾਂਦਾ। ਬਾਪ ਦਾ ਐਸਾ ਮਰਤਬਾ ਹੈ। ਬਾਪ ਪਿਓ ਘਰ ਦਾ ਉਹ ਥੰਬ ਹੈ, ਜਦੋਂ ਉਹ ਥੰਮਲਾ ਹਿੱਲ ਗਿਆ ਤਾਂ ਸਮਝ ਲਓ ਛੱਤ ਗਿਰ ਗਈ, ਉਹ ਥੰਮਲਾ ਹੈ। ਮਾਂ ਬਾਪ ਲਈ ਜਿਨ੍ਹਾਂ ਜਿਨ੍ਹਾਂ ਕੋਲ ਮਾਂ ਬਾਪ ਹੈਗੇ ਕਦਰ ਕਰਿਆ ਕਰੋ, ਕਦੋਂ ਕਿ ਕਿਉਂਕਿ ਜਦੋਂ ਇਹ ਰੂਹਾਂ ਵਿਛੜਦੀਆਂ ਨੇ ਫਿਰ ਮਖਮਲ ਦੇ ਗੱਦਿਆਂ ਤੇ ਵੀ ਨੀਂਦ ਨਹੀਂ ਆਉਂਦੀ। ਮਾਂ ਲਈ ਚੰਨ ਅਲਫਾਜ਼ ਮੇਰੇ ਦਿਲ ਦੇ ਬਹੁਤ ਕਰੀਬ ਨੇ। ਮੱਖਣ ਬਰਾੜ ਸਾਹਿਬ ਦੀਆਂ ਚਾਰ ਕੁ ਲਾਈਨਾਂ। ਕਹਿੰਦਾ ਮਾਂ ਰੱਬ ਤੋਂ ਸੋਹਣੀ ਐ, ਮਾਂ ਜੱਗ ਤੋਂ ਸੋਹਣੀ ਐ, ਮਾਂ ਰੱਬ ਤੋਂ ਸੋਹਣੀ ਐ, ਮਾਂ ਜੱਗ ਤੋਂ ਸੋਹਣੀ ਐ, ਮਾਂ ਵਰਗਾ ਕੋਈ ਨਹੀਂ, ਮਾਂ ਸਭ ਤੋਂ ਸੋਹਣੀ ਐ। ਮਾਂ ਕੋਮਲ ਫੁੱਲਾਂ ਤੋਂ, ਮਾਂ ਨਾਜ਼ੁਕ ਕਲੀਆਂ ਤੋਂ, ਮਾਂ ਕੋਮਲ ਫੁੱਲਾਂ ਤੋਂ, ਮਾਂ ਨਾਜ਼ੁਕ ਕਲੀਆਂ ਤੋਂ, ਮਾਂ ਸੁੱਚੀ ਸੱਚ ਨਾਲੋਂ, ਮਾਂ ਮਿੱਠੀ ਮਿਸ਼ਰੀ ਰਲੀਆਂ ਤੋਂ। ਜਿਹੜੀ ਬਾਪੂ ਬੰਨਦਾ ਏ ਉਸ ਪੱਗ ਤੋਂ ਸੋਹਣੀ ਐ। ਮਾਂ ਵਰਗਾ ਕੋਈ ਨਹੀਂ, ਮਾਂ ਸਭ ਤੋਂ ਸੋਹਣੀ ਐ, ਮਾਂ ਸਭ ਤੋਂ ਸੋਹਣੀ ਐ। ਆਵੇ ਘਾਟ ਨਾ ਬੱਚਿਆਂ ਨੂੰ, ਮਾਂ ਰਾਣੀ ਵਰਗੀ ਐ। ਮਾਂ ਭਾਵੇਂ ਅਨਪੜ੍ਹ ਵੀ ਹੋਵੇ, ਆਪਣੇ ਬੱਚੇ ਨੂੰ ਉਹ ਸਿੱਖਿਆ ਦਿੰਦੀ ਹੈ ਜਿਹੜੀ ਵੱਡੇ ਵੱਡੇ ਕਾਲਜਾਂ ਚੋਂ ਨਹੀਂ ਮਿਲਦੀ। ਆਵੇ ਘਾਟ ਨਾ ਬੱਚਿਆਂ ਨੂੰ, ਮਾਂ ਰਾਣੀ ਵਰਗੀ ਐ, ਜਿਹਦੇ ਬਿਨਾਂ ਇਹ ਜ਼ਿੰਦਗੀ ਨਾ ਮਾਂ ਪਾਣੀ ਵਰਗੀ ਐ, ਜਿਹਦੇ ਨਾਲ ਹਾਂ ਸਾਹ ਲੈਂਦੇ ਆ ਸਾਹ ਰਗ ਤੋਂ ਸੋਹਣੀ ਐ। ਮਾਂ ਵਰਗਾ ਕੋਈ ਨਹੀਂ, ਮਾਂ ਸਭ ਤੋਂ ਸੋਹਣੀ ਐ, ਮਾਂ ਸਭ ਤੋਂ ਸੋਹਣੀ ਐ। ਆਪਣੇ ਆਪਣੇ ਮਾਂ-ਬਾਪ ਲਈ ਜ਼ੋਰਦਾਰ ਤਾੜੀ ਲਾਓ ਸਾਰੇ ਜਣੇ ਮਿਲ ਕੇ। ਔਰ ਇਸ ਦੇ ਨਾਲ ਹੀ ਮੈਂ ਜਿਨ੍ਹਾਂ ਦਾ ਤੁਸੀਂ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹੋ, ਉਹ ਖੂਬਸੂਰਤ ਆਵਾਜ਼ ਆ ਸਾਡੀ ਭੈਣ ਜਿਨ੍ਹਾਂ ਦੇ ਕੰਠ ਦੇ ਵਿੱਚ ਮਾਂ ਸਰਸਵਤੀ ਆਪ ਕਰਦੀ ਹੈ, ਸਾਡੀ ਛੋਟੀ ਭੈਣ ਤਾਨੀਆ ਖਾਨ।